ਸਤਿ ਸ਼੍ਰੀ ਅਕਾਲ ਜੀ, Punjab Bulletin ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਬੀਬੀ ਜਗੀਰ ਕੌਰ ਮਾਮਲੇ ਤੇ ਗੁਰਚਰਨ ਗਰੇਵਾਲ ਦਾ ਵੱਡਾ ਬਿਆਨ ਆਇਆ ਸਾਹਮਣੇ, ਵਡਾਲਾ ਦੇ ਦਿੱਤੇ ਬਿਆਨ ਤੇ ਵੀ ਕੀਤੀ ਟਿੱਪਣੀ। ਆਪ ਲੀਡਰ ਦੀ ਵਾਇਰਲ ਹੋ ਰਹੀ ਹੈ ਵੀਡੀਓ, ਪੰਚਾਇਤੀ ਚੋਣਾਂ ਦੇ ਦੌਰਾਨ ਆਪ ਲਈ ਛਿੜਿਆ ਨਵਾਂ ਪੰਗਾ। ਧਮਕੀਆਂ ਦੇਣ ਵਾਲੀ ਅਮੋਲਕ ਦੀ ਵਾਇਰਲ ਵੀਡੀਓ ਤੇ ਸਿਆਸੀ ਤੰਜ, ਕਾਂਗਰਸ ਅਤੇ ਅਕਾਲੀ ਦਲ ਨੇ ਖੜੇ ਕੀਤੇ ਵੱਡੇ ਸਵਾਲ। ਭਾਜਪਾ ਆਗੂ ਨੇ ਸਰਪੰਚ ਬਣਨ ਦੇ ਲਈ ਲਗਾਈ ਦੋ ਕਰੋੜ ਦੀ ਬੋਲੀ, ਮਾਮਲਾ ਭਖਿਆ, ਸਿਆਸਤਦਾਨਾਂ ਨੇ ਦਿੱਤਾ ਆਪਣਾ ਆਪਣਾ ਪ੍ਰਤੀਕਰਮ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬੀਬੀ ਜਗੀਰ ਕੌਰ ਨੂੰ ਨੋਟਿਸ ਤੇ ਐਸਜੀਪੀਸੀ ਮੈਂਬਰ ਬੀਬੀ ਕਰਨਜੀਤ ਕੌਰ ਦੇ ਚੁੱਕੇ ਗਏ ਸਵਾਲਾਂ ਤੋਂ ਬਾਅਦ ਹੁਣ ਗੁਰਚਰਨ ਸਿੰਘ ਗਰੇਵਾਲ ਦਾ ਬਿਆਨ ਵੀ ਸਾਹਮਣੇ ਆਇਆ, ਜਿਸ ਵਿੱਚ ਉਹਨਾਂ ਵੱਲੋਂ ਭਾਈ ਵਡਾਲਾ ਵੱਲੋਂ ਕੀਤੀ ਟਿੱਪਣੀ ਤੇ ਆਪਣੀ ਰਾਏ ਸਾਂਝੀ ਕੀਤੀ ਗਈ ਹੈ।
ਬੀਤੇ ਦਿਨੀ ਬੀਬੀ ਜਗੀਰ ਕੌਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਕੀਤੇ ਜਾਣ ਤੇ ਮਾਸਟਰ ਤਾਰਾ ਸਿੰਘ ਦੀ ਦੋਹਤੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਬੀਬੀ ਕਿਰਨਜੋਤ ਕੌਰ ਨੇ ਵੱਡੇ ਸਵਾਲ ਖੜ੍ਹੇ ਕੀਤੇ ਸੀ, ਜਿਸ ਤੋਂ ਬਾਅਦ ਗੁਰਚਰਨ ਸਿੰਘ ਗਰੇਵਾਲ ਦਾ ਬਿਆਨ ਵੀ ਨਿਕਲ ਕੇ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਹੈ ਕਿ ਬੀਤੇ ਦਿਨੀ ਜੋ ਵਡਾਲਾ ਸਾਹਿਬ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਜੋ ਗੱਲਾਂ ਉਹਨਾਂ ਵੱਲੋਂ ਕਹੀਆਂ ਗਈਆਂ, ਮੈਨੂੰ ਉਹਨਾਂ ਤੋਂ ਅਜਿਹੀ ਉਮੀਦ ਨਹੀਂ ਸੀ। ਤੁਹਾਨੂੰ ਦੱਸ ਦਈਏ ਕਿ ਇਸ ਮਸਲੇ ਦੇ ਉੱਤੇ ਬੀਬੀ ਜਗੀਰ ਕੌਰ ਨੂੰ ਨੋਟਿਸ ਮਿਲਿਆ ਸੀ ਅਤੇ ਐਸਜੀਪੀਸੀ ਮੈਂਬਰ ਬੀਬੀ ਕਿਰਨਜੋਤ ਕੌਰ ਨੇ ਵੱਡੇ ਸਵਾਲ ਵੀ ਚੁੱਕੇ ਸੀ ਤੇ ਹੁਣ ਗੁਰਚਰਨ ਸਿੰਘ ਗਰੇਵਾਲ ਦਾ ਬਿਆਨ ਇਸ ਤੇ ਨਿਕਲ ਕੇ ਸਾਹਮਣੇ ਆਇਆ ਹੈ, ਜਿਸ ਵਿੱਚ ਉਹਨਾਂ ਵਡਾਲਾ ਵੱਲੋਂ ਕੀਤੀ ਗਈ ਟਿੱਪਣੀ ਤੇ ਆਪਣੀ ਰਾਏ ਰੱਖੀ ਹੈ।
ਵਡਾਲਾ ਸਾਹਿਬ ਮੇਰੇ ਸਤਿਕਾਰਯੋਗ ਨੇ, ਮੈਨੂੰ ਇਹਨਾਂ ਤੋਂ ਇਸ ਤਰ੍ਹਾਂ ਦੀ ਆਸ ਨਹੀਂ ਹੈ ਕਿ ਪਿਛਲੇ ਦਿਨੀ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਵਡਾਲਾ ਸਾਹਿਬ ਦੀ ਅਗਵਾਈ ਦੇ ਵਿੱਚ ਸਾਡੇ ਸਤਿਕਾਰਤ ਕੁਝ ਆਗੂ ਸਾਹਿਬਾਨ ਨੇ ਇਹ ਅਕਾਲੀ ਦਲ ਦੇ ਖਿਲਾਫ, ਅਕਾਲੀ ਦਲ ਦੇ ਪ੍ਰਧਾਨ ਦੇ ਖਿਲਾਫ ਇੱਕ ਸ਼ਿਕਾਇਤ ਜੋ ਦਿੱਤੀ ਸੀ, ਉਸ ਸ਼ਿਕਾਇਤ ਤੇ ਤੁਰੰਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਕਾਰਵਾਈ ਕੀਤੀ ਗਈ, ਸਪਸ਼ਟੀਕਰਨ ਮੰਗਿਆ ਗਿਆ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਤਾਂ ਬੜਾ ਇਸ ਗੱਲ ਤੇ ਬੜੀ ਵਿਸ਼ਵਾਸਯੋਗਤਾ ਪ੍ਰਗਟ ਕੀਤੀ ਗਈ ਤੇ ਇਸ ਗੱਲ ਦੀ ਵੱਡੀ ਸ਼ਲਾਘਾ ਕੀਤੀ ਗਈ ਕਿ ਜਥੇਦਾਰ ਸਾਹਿਬ ਜਿਹੜੇ ਆ ਇਹ ਸਹੀ ਫੈਸਲਾ ਕਰ ਰਹੇ ਨੇ ਤੇ ਸਹੀ ਰਸਤਾ ਤੁਰ ਰਹੇ ਨੇ। ਸੋ ਉਹ ਵੀ ਤੁਸੀਂ ਸ਼ਿਕਾਇਤ ਦਿੱਤੀ ਸੀ ਤੇ ਉਸ ਸ਼ਿਕਾਇਤ ਤੇ ਜਥੇਦਾਰ ਸਾਹਿਬ ਨੇ ਸਪਸ਼ਟੀਕਰਨ ਮੰਗਿਆ ਸੀ।
ਅੱਜ ਵੀ ਕਿਸੇ ਨੇ ਸ਼ਿਕਾਇਤ ਦਿੱਤੀ ਆ, ਮੈਂ ਨਹੀਂ ਜਾਣਦਾ ਉਹ ਕੌਣ ਨੇ, ਬੀਬੀ ਜੀ ਦੇ ਬਾਰੇ ਦੇ ਵਿੱਚ ਮੇਰੇ ਸਤਿਕਾਰਯੋਗ ਨੇ, ਤਾਂ ਉਸ ਗੱਲ ਤੇ ਸਾਨੂੰ ਬੜੀ ਵੱਡੀਆਂ ਟਿੱਪਣੀਆਂ ਕਰਕੇ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇਣ ਵਰਗੀ ਗੱਲ ਵਡਾਲਾ ਸਾਹਿਬ ਤੋਂ ਮੈਨੂੰ ਇਹ ਆਸ ਨਹੀਂ ਹੈ, ਕਿਉਂਕਿ ਜਿਹੜੀ ਰਵਾਇਤ ਤੁਸੀਂ ਸ਼ੁਰੂ ਕੀਤੀ ਹੈ ਉਸ ਰਵਾਇਤ ਦੀ ਤੁਸੀਂ ਜਥੇਦਾਰ ਸਾਹਿਬ ਦੇ ਫੈਸਲਿਆਂ ਤੇ ਸ਼ਲਾਘਾ ਵੀ ਤੁਸੀਂ ਕੀਤੀ ਹੈ, ਚੰਗੀ ਗੱਲ ਆ। ਸੋ ਮੈਂ ਤਾਂ ਇਹ ਦੇਖ ਰਿਹਾ ਕਿ ਬੀਬੀ ਜੀ ਤਾਂ ਕਹਿ ਰਹੇ ਆ ਕਿ ਮੈਂ ਜਾ ਕੇ ਸਪਸ਼ਟੀਕਰਨ ਦੇਣਾ, ਤੇ ਆ ਵਡਾਲਾ ਸਾਹਿਬ ਤੇ ਉਹਨਾਂ ਦੇ ਕੁਝ ਸਾਥੀ ਜਿਹੜੇ ਆ ਜਥੇਦਾਰ ਸਾਹਿਬ ਦੀ ਇਸ ਕਾਰਵਾਈ ਤੇ ਟਿੱਪਣੀ ਕਰ ਰਹੇ ਨੇ। ਮੈਂ ਸਿੱਧੇ ਤੌਰ ਤੇ ਕਹਿੰਦਾ ਵਿਰੋਧ ਤੇ ਉਤਰ ਆਏ ਨੇ। ਸਾਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ। ਜੇ ਕੋਈ ਤੁਹਾਡੇ ਮਨ ਦੇ ਅੰਦਰ ਖਿਆਲ ਹੈ ਜਾਂ ਕੋਈ ਵਿਚਾਰ ਹੈ ਤੇ ਤੁਸੀਂ ਜਥੇਦਾਰ ਸਾਹਿਬ ਨੂੰ ਕਿੰਨੀ ਵਾਰ ਮਿਲੇ ਹੋ ਤੇ ਕਿੰਨੀ ਵਾਰ ਤੁਸੀਂ ਮਿਲਣਾ ਹੈ, ਤੇ ਹੁਣ ਵੀ ਉਹਨਾਂ ਨੂੰ ਮਿਲ ਕੇ ਇਸ ਗੱਲ ਦੇ ਬਾਰੇ 'ਚ ਗੱਲ ਕਰ ਸਕਦੇ ਹੋ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਵੀ ਬੀਬੀ ਜਗੀਰ ਕੌਰ ਦੇ ਹੱਕ ਦੇ ਵਿੱਚ ਨਿੱਤਰ ਚੁੱਕੇ ਨੇ।
ਆਮ ਆਦਮੀ ਪਾਰਟੀ ਵਿਧਾਇਕ Amlok Singh ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਆਪਣੇ ਵਿਰੋਧੀਆਂ ਨੂੰ ਸਬਕ ਸਿਖਾਉਣ ਦੀ ਧਮਕੀ ਦਿੰਦੇ ਨਜ਼ਰ ਆ ਰਹੇ ਨੇ ਅਤੇ ਸਿੱਧੇ ਤੌਰ ਤੇ ਸਰਪੰਚ ਚੁਣਨ ਦੀ ਗੱਲ ਵੀ ਆਖ ਰਹੇ ਨੇ।
ਪੰਚਾਇਤੀ ਚੋਣਾਂ ਨੂੰ ਲੈ ਕੇ ਆਏ ਦਿਨ ਨਵੇਂ-ਨਵੇਂ ਵਿਵਾਦ ਵੇਖਣ ਨੂੰ ਮਿਲ ਰਹੇ ਨੇ। ਅਜਿਹੇ ਤੇ ਤਾਜ਼ਾ ਮਾਮਲਾ ਫਰੀਦਕੋਟ ਦੇ ਜੈਤੋ ਵਿਧਾਨ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ Amlok Singh ਦਾ ਸਾਹਮਣੇ ਆਇਆ ਹੈ। ਦਰਅਸਲ ਐਮਐਲਏ Amlok Singh ਪਿੰਡ ਢਿਲਵਾਂ ਵਿਖੇ ਲੋਕਾਂ ਨੂੰ ਸਰਪੰਚੀ ਦੇ ਉਮੀਦਵਾਰ ਲਈ ਸ਼ਰੇਆਮ ਧਮਕਾਉਂਦਿਆਂ ਦੀ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਆਖ ਰਹੇ ਨੇ ਕਿ ਅਸੀਂ ਉਮੀਦਵਾਰ ਖੜਾ ਨਹੀਂ ਕਰਨਾ, ਸਿਰਫ ਸਰਪੰਚ ਬਣਾਉਣਾ ਹੈ। ਇਸ ਤੋਂ ਇਲਾਵਾ ਉਹ ਆਪਣੇ ਵਿਰੋਧੀਆਂ ਨੂੰ ਵੀ ਤਾੜਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ Amlok Singh ਅਕਸਰ ਵਿਵਾਦਾਂ ਦੇ ਵਿੱਚ ਵੀ ਰਹਿੰਦੇ ਨੇ ਤੇ ਇਸ ਤੋਂ ਇਲਾਵਾ Amlok Singh ਦੀ ਇਹ ਨਵੀਂ ਤੇ ਤਾਜ਼ੀ ਵੀਡੀਓ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਵੀ ਹੋ ਰਹੀ ਹੈ। ਤਾਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਇਹ ਸਾਫ਼ ਜ਼ਾਹਿਰ ਹੁੰਦਾ ਹੈ ਕਿ ਕਿਵੇਂ ਇੱਥੇ ਐਮਐਲਏ Amlok Singh ਸ਼ਰੇਆਮ ਦੂਸਰਿਆਂ ਨੂੰ ਧਮਕਾਉਂਦੇ ਹੋਏ ਨਜ਼ਰ ਵੀ ਆ ਰਹੇ ਨੇ।
ਮੈਂ ਤੁਹਾਨੂੰ, ਕਿਉਂਕਿ ਮੈਨੂੰ ਪਤਾ ਪਿਛਲੀ ਵਾਰੀ ਇੱਥੇ ਕੀ ਕੁਝ ਹੋਇਆ, ਸ਼ਾਇਦ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਬਾਹਾਂ ਤੋਂ ਫੜ ਫੜ ਕੇ ਬਾਹਰ ਕੱਢਦੇ ਰਹੇ ਆ ਪੰਚਾਇਤੀ ਚੋਣਾਂ ਵੇਲੇ। ਤੇ ਮੈਂ ਉਹਨਾਂ ਨੂੰ ਇੱਥੋਂ ਇੱਥੋਂ ਹੀ ਕਹਿਣਾ ਵੀ ਜੇ ਐਤਕੀਂ ਹਿੰਮਤ ਆ ਤਾਂ ਹੱਥ ਵੀ ਲਾ ਕੇ ਵਿਖਾਏ ਕੋਈ ਸਾਡੇ ਬੰਦੇ ਨੂੰ। ਔਰ ਕੈਂਡੀਡੇਟ ਐਲਾਨ ਨਹੀਂ ਕਰਨਾ, ਇਹ ਅਸੀਂ ਸਰਪੰਚ ਹੀ ਐਲਾਨ ਕਰਨਾ ਹੈ। ਸਾਡਾ ਸਰਪੰਚ ਹੈ ਤੇ ਸਰਪੰਚ ਬਣੂਗਾ। ਇਹ ਮੈਂ ਤੁਹਾਨੂੰ ਪੱਕੀ ਹੁਣ ਤੁਹਾਨੂੰ ਵੀ ਮੈਂ ਸਾਰੇ ਜਣਿਆਂ ਨੂੰ ਪਹਿਲਾਂ ਤਾਂ ਬੇਨਤੀ ਕਰਦਾ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਪਰ ਜੇ ਕੋਈ ਬੰਦਾ ਨਹੀਂ ਬਣਦਾ ਤਾਂ ਅਸੀਂ ਬੰਦੇ ਬਣਾਵਾਂਗੇ। ਤੁਹਾਨੂੰ ਜਿਹੜਾ ਬੰਦਾ ਨਹੀਂ ਮੰਨਦਾ, ਜਿਹੜੇ ਖਰਾਬ ਕਰਦੇ ਆ, ਭਾਈਚਾਰਕ ਸਾਂਝ ਖਰਾਬ ਕਰਦੇ ਆ, ਜੇ ਹਿੰਮਤ ਆ ਤਾਂ ਐਤਕੀ ਕਰਕੇ ਵਿਖਾਇਓ ਫਿਰ ਪੁੱਠੇ ਕੰਮ। ਅਸੀਂ ਬਣਾਵਾਂਗੇ ਬੰਦੇ ਕਿਵੇਂ ਬਣਾਈਦੇ ਆ, ਕਿਉਂਕਿ ਸਾਡਾ ਆ ਚੇਅਰਮੈਨ ਆ ਸੁਖਜੀਤ, ਆਮ ਘਰ ਦਾ ਮੁੰਡਾ ਆ। ਸਾਡੀ ਟੀਮ ਸਾਰੇ ਨੌਜਵਾਨ ਮੁੰਡੇ ਸ਼ਰੀਫ ਆ, ਇਹਨਾਂ ਦੀ ਸ਼ਰੀਫੀ ਦਾ ਫਾਇਦਾ ਚੱਕਦੇ ਆ। ਇਹਨਾਂ ਨੂੰ ਆਏ ਆ ਵੀ ਇਹ ਕਿਹੜਾ ਕੁਛ ਕਰਦੇ ਆ ਜਾਂ ਕਹਿੰਦੇ ਆ। ਇਹ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਡਰਦੇ ਨੇ ਵੀ ਇਹ ਕਦੋਂ ਮੂਹਰੇ ਆ ਜਾਣ, ਇਹ ਕਦੋਂ ਕੁਛ ਬਣ ਜਾਣਾ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ Amlok Singh ਅਕਸਰ ਵਿਵਾਦਾਂ 'ਚ ਘਿਰੇ ਹੋਏ ਨਜ਼ਰ ਆਉਂਦੇ ਨੇ ਤੇ ਹੁਣ ਇਸ ਵਾਇਰਲ ਵੀਡੀਓ 'ਚ ਵੀ ਆਪ ਲੀਡਰ ਅਸਿੱਧੇ ਤੌਰ ਤੇ ਧਮਕੀ ਦਿੰਦੇ ਹੋਏ ਨਜ਼ਰ ਆਏ ਨੇ।
ਆਪ ਵਿਧਾਇਕ Amlok Singh ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਇੱਕ ਨਵੀਂ ਚਰਚਾ ਛਿੜ ਗਈ ਹੈ। ਵਿਧਾਇਕ ਅਮੋਲਕ ਨੇ ਸਰਪੰਚ ਬਣਾਉਣ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ। ਇਹ ਧਮਕੀ ਚੇਤਾਵਨੀ ਪੂਰਵਕ ਬਿਆਨ ਸਾਹਮਣੇ ਆਉਣ ਤੋਂ ਬਾਅਦ ਵਿਰੋਧੀਆਂ ਦੇ ਵੱਲੋਂ ਸਰਕਾਰ ਤੇ ਨਿਰਪੱਖ ਚੋਣਾਂ ਕਰਵਾਉਣ ਦੇ ਦਾਅਵੇ ਤੇ ਸਵਾਲ ਚੁੱਕੇ ਜਾ ਰਹੇ ਨੇ। ਕਾਂਗਰਸ ਅਤੇ ਅਕਾਲੀ ਦਲ ਇਸ ਤੇ ਤਿੱਖੇ ਸ਼ਬਦੀ ਹਮਲੇ ਵੀ ਕਰ ਰਹੇ ਨੇ।
ਆਮ ਆਦਮੀ ਪਾਰਟੀ ਜੈਤੋ ਦੇ ਵਿਧਾਇਕ Amlok Singh ਦੀ ਇੱਕ ਵੀਡੀਓ ਸਵੇਰੇ ਤੋਂ ਹੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿਸ ਵਿੱਚ ਉਹ ਪਿੰਡ ਢਿਲਵਾਂ ਵਿਖੇ ਸਰਪੰਚ ਬਣਾਉਣ ਨੂੰ ਲੈ ਕੇ ਚੇਤਾਵਨੀ ਭਰਿਆ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਇਹ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਕਈ ਤਰ੍ਹਾਂ ਦੇ ਸਿਆਸੀ ਪ੍ਰਤੀਕਰਮ ਵੀ ਸਾਹਮਣੇ ਆਉਣੇ ਸ਼ੁਰੂ ਹੋ ਚੁੱਕੇ ਨੇ। ਭੁਲੱਥ ਤੋਂ ਕਾਂਗਰਸ ਦੇ ਵਿਧਾਇਕ ਸੁਖਪਾਲ ਖਹਿਰਾ ਨੇ ਇਹ ਵਾਇਰਲ ਵੀਡੀਓ ਸਾਂਝੀ ਕੀਤੀ ਹੈ। ਦਰਅਸਲ ਸੁਖਪਾਲ ਖਹਿਰਾ ਨੇ ਸਵਾਲ ਚੁੱਕਦਿਆਂ ਕਿਹਾ ਹੈ ਕਿ ਆਮ ਆਦਮੀ ਪਾਰਟੀ ਜੈਤੋ ਦੇ ਵਿਧਾਇਕ Amlok Singh ਦੀ ਵੀਡੀਓ ਦੇਖਣ ਤੋਂ ਬਾਅਦ ਕਿ ਭਗਵੰਤ ਮਾਨ ਸਰਕਾਰ ਜਾਂ ਪੰਜਾਬ ਦੀ ਰਾਜ ਚੋਣ ਕਮਿਸ਼ਨ ਪੰਜਾਬ ਵਿੱਚ ਆਜ਼ਾਦ ਅਤੇ ਨਿਰਪੱਖ ਪੰਚਾਇਤੀ ਚੋਣਾਂ ਯਕੀਨੀ ਬਣਾਉਣ ਦਾ ਦਾਅਵਾ ਕਰ ਸਕਦੇ ਹਨ। ਉਕਤ ਵਿਧਾਇਕ ਫਰੀਦਕੋਟ ਦੇ ਪਿੰਡ ਢਿਲਵਾਂ ਦੇ ਸਰਪੰਚ ਲਈ ਆਪਣਾ ਉਮੀਦਵਾਰ ਘੋਸ਼ਿਤ ਕਰ ਰਿਹਾ ਹੈ ਅਤੇ ਫਿਰ ਲੋਕਾਂ ਨੂੰ ਧਮਕੀਆਂ ਦੇ ਰਿਹਾ ਹੈ ਕਿ ਜੇਕਰ ਉਹਨਾਂ ਨੇ ਉਸ ਵਿਅਕਤੀ ਨੂੰ ਸਰਪੰਚ ਨਾ ਚੁਣਿਆ ਤਾਂ ਅਸੀਂ ਬਣਾਵਾਂਗੇ ਬੰਦੇ ਜਾਂ ਉਸਦਾ ਵਿਰੋਧ ਕਰਨ ਵਾਲੇ ਨੂੰ ਠੀਕ ਕਰ ਦੇਵਾਂਗੇ। ਖਹਿਰਾ ਨੇ ਅੱਗੇ ਪੁੱਛਿਆ ਕਿ ਇਹ ਹੈ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ ਆਦਿ ਵੱਲੋਂ ਪੇਸ਼ ਕੀਤੀ ਗਈ ਬਦਲਾਅ ਦੀ ਰਾਜਨੀਤੀ। ਦੂਜੇ ਪਾਸੇ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਵੱਲੋਂ ਇੱਕ ਟਿੱਪਣੀ ਕਰਦਿਆਂ ਕਿਹਾ ਗਿਆ ਹੈ ਕਿ ਇੱਕ ਪਾਸੇ ਮੁੱਖ ਮੰਤਰੀ ਜੀ ਪੰਚਾਇਤੀ ਚੋਣਾਂ ਵਿੱਚ ਸਰਬਸੰਮਤੀ ਨਾਲ ਪੰਚਾਇਤ ਚੁਣਨ ਲਈ ਕਹਿ ਰਹੇ ਨੇ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕ ਪਿੰਡਾਂ ਦੇ ਵਿੱਚ ਜਾ ਜਾ ਕੇ ਆਪਣੀ ਸੱਤਾ ਦਾ ਜ਼ੋਰ ਤੇ ਸਰਪੰਚ ਦਾ ਐਲਾਨ ਕਰ ਰਹੇ ਨੇ। ਇਹ ਸਰਾਸਰ ਚੋਣ ਕਮਿਸ਼ਨ ਦੇ ਨਿਯਮਾਂ ਦੀ ਉਲੰਘਣਾ ਹੈ।
ਅਤੇ ਅਸੀਂ ਚੋਣ ਕਮਿਸ਼ਨ ਪੰਜਾਬ ਨੂੰ ਬੇਨਤੀ ਕਰਦੇ ਹਾਂ ਕਿ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਧੱਕੇਸ਼ਾਹੀਆਂ ਬਹੁਤ ਹੋ ਰਹੀਆਂ ਨੇ, ਜਿਨ੍ਹਾਂ ਦਾ ਜਲਦ ਤੋਂ ਜਲਦ ਹੱਲ ਕੱਢਿਆ ਜਾਣਾ ਚਾਹੀਦਾ ਹੈ ਤਾਂ ਕਿ ਇਹ ਚੋਣਾਂ ਸੁਚੱਜੇ ਅਤੇ ਪਾਰਦਰਸ਼ੀ ਢੰਗ ਦੇ ਨਾਲ ਹੋ ਸਕਣ। ਇਸ ਸਭ ਵਿਚਾਲੇ ਅਕਾਲੀ ਦਲ ਦੀ ਟਿੱਪਣੀ ਵੀ ਆਈ ਹੈ। ਦੱਸ ਦਈਏ ਕਿ ਅਕਾਲੀ ਦਲ ਦੇ ਮੁੱਖ ਬੁਲਾਰੇ, ਲੀਗਲ ਸੈੱਲ ਦੇ ਪ੍ਰਧਾਨ ਅਤੇ ਕੋਰ ਕਮੇਟੀ ਦੇ ਮੈਂਬਰ ਐਡਵੋਕੇਟ ਅਰਸ਼ਦੀਪ ਕਲੇਰ ਨੇ ਤਿੰਨ ਲਾਈਨਾਂ ਵਿੱਚ ਆਪਣੀ ਗੱਲ ਮੁਕਾ ਦਿੱਤੀ ਹੈ। ਉਹਨਾਂ ਆਪਣਾ ਪ੍ਰਤੀਕਰਮ ਦਿੰਦਿਆਂ ਕਿਹਾ, ਜਾਂ ਅਸੀਂ ਨਹੀਂ ਮੰਨਦੇ ਤੇਰੇ ਧੱਕੇ ਨਾਲ ਥੋਪਿਆ ਸਰਪੰਚ, ਸਰਪੰਚ ਉਹੀ ਜਿਸ ਨੂੰ ਲੋਕ ਵੋਟ ਪਾ ਕੇ ਚੁਣਨ, ਲੋਕਤੰਤਰ ਜ਼ਿੰਦਾਬਾਦ, ਡੰਡਾ ਤੰਤਰ ਮੁਰਦਾਬਾਦ। ਵੇਖਣਾ ਇਹ ਹੋਵੇਗਾ ਕਿ ਵਿਧਾਇਕ Amlok Singh ਦੀ ਇਹ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਸਰਕਾਰ ਕੀ ਐਕਸ਼ਨ ਲੈਂਦੀ ਹੈ।
ਪੰਜਾਬ ਦੇ ਵਿੱਚ ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਡੇਰਾ ਬਾਬਾ ਨਾਨਕ ਦੇ ਵਿੱਚ BJP ਆਗੂ ਆਤਮਾ ਸਿੰਘ ਦੇ ਵੱਲੋਂ ਦੋ ਕਰੋੜ ਦੀ ਸਿੱਧੀ ਬੋਲੀ ਲਗਾਈ ਗਈ। ਪਿੰਡ ਦੀਆਂ ਤਿੰਨ ਧਿਰਾਂ ਵਿਚਾਲੇ ਸਰਪੰਚੀ ਦੀ ਦਾਅਵੇਦਾਰੀ ਹੋ ਰਹੀ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਸਿਆਸਤ ਭਖਦੀ ਨਜ਼ਰ ਆ ਰਹੀ ਹੈ।
ਪੰਜਾਬ ਵਿੱਚ ਜਿੱਥੇ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਾ ਹੈ, ਉੱਥੇ ਹੀ ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਵਾਲ ਕਲਾਂ 'ਚ ਦੋ ਕਰੋੜ ਰੁਪਏ ਦੀ ਬੋਲੀ ਲਗਾਈ ਗਈ ਹੈ। ਦੱਸ ਦਈਏ ਕਿ ਭਾਜਪਾ ਦੇ ਲੀਡਰ ਆਤਮਾ ਸਿੰਘ ਅਤੇ ਹੋਰ ਦੋ ਧਿਰਾਂ ਦੇ ਵਿਚਾਲੇ ਇਹ ਚੋਣਾਂ ਦੀ ਦਾਅਵੇਦਾਰੀ ਚੱਲ ਰਹੀ ਹੈ। ਇਸ ਬੋਲੀ ਤੋਂ ਪਿੰਡ ਵਾਸੀ ਵੀ ਸਹਿਮਤ ਦਿਖਾਈ ਦਿੱਤੇ ਨੇ। ਦੱਸ ਦਈਏ ਕਿ ਬੋਲੀ ਲਗਾਉਣ ਵਾਲਿਆਂ 'ਚ ਆਤਮਾ ਸਿੰਘ, ਜਸਵਿੰਦਰ ਸਿੰਘ ਬੇਦੀ ਅਤੇ ਨਿਰਭੈ ਸਿੰਘ ਸ਼ਾਮਿਲ ਨੇ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਆਤਮਾ ਸਿੰਘ ਦੀ ਹੁਣ ਤੱਕ ਦੀ ਇਹ ਸਭ ਤੋਂ ਉੱਚੀ ਬੋਲੀ ਹੈ ਤੇ ਪੰਜਾਬ ਦੇ ਵਿੱਚ ਜਿੱਥੇ ਪੰਚਾਇਤੀ ਚੋਣਾਂ ਦਾ ਐਲਾਨ ਵੀ ਹੋ ਚੁੱਕਿਆ ਹੈ ਤੇ ਸਾਰੇ ਹੀ ਤਕਰੀਬਨ ਚੋਣਾਂ ਦੇ ਵਿੱਚ ਵਿਅਸਤ ਨਜ਼ਰ ਆ ਰਹੇ ਨੇ, ਤਾਂ ਉੱਥੇ ਹੀ ਇਹ ਨਵਾਂ ਜਿਹੜਾ ਮਾਮਲਾ ਹੈ ਉਹ ਨਿਕਲ ਕੇ ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਵਾਲ ਕਲਾਂ ਚੋਂ ਸਾਹਮਣੇ ਆਇਆ ਹੈ, ਜਿੱਥੇ ਪਹਿਲੀ ਵਾਰ ਅਜਿਹਾ ਹੋਇਆ ਹੈ ਕਿ ਦੋ ਕਰੋੜ ਦੀ ਬੋਲੀ ਸਰਪੰਚ ਬਣਨ ਤੇ ਲੱਗੀ ਗਈ ਹੈ।
ਇਹ ਸਾਡੇ ਪਿੰਡ ਚੋਂ ਪੰਜਾਬ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ ਗਰਮ ਕੰਮ। ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚ ਐਤਕਾਂ ਉਹਨੂੰ ਚੁਣਨਾ ਆ ਜਿਹੜਾ ਕੁਛ ਪਿੰਡ ਵਾਸਤੇ ਕਰੇਗਾ, ਕਿਉਂਕਿ ਪਹਿਲਾਂ ਵੀਹ ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ, ਸਾਢੇ ਕੁ ਤਿੰਨ ਸੌ ਕਿੱਲੇ ਦੇ ਲਗਭਗ ਪੈਲੀ ਵੀ ਆ ਤੇ ਬਾਕੀ ਚਲੋ ਪਿੰਡ ਵੀ ਵੱਡਾ ਗੁਰਦਾਸਪੁਰ ਜ਼ਿਲ੍ਹੇ ਦਾ ਟੌਪ ਦਾ ਪਿੰਡ ਆ, ਤੇ ਉਹਨੂੰ ਲੈ ਕੇ ਵਿਚਾਰਾਂ ਚੱਲਦੀਆਂ ਰਹੀਆਂ। ਬਾਕੀ ਥੋੜ੍ਹਾ ਥੋੜ੍ਹਾ ਕਰਦਿਆਂ ਕਰਦਿਆਂ ਕੱਲ੍ਹ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ, ਜੋ ਕਿ ਕਹਿੰਦੇ ਵੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਛ ਕਰੇਗਾ ਮਾਇਆ ਦੇ ਰੂਪ ਵਿੱਚ, ਉਹਨੂੰ ਸਰਪੰਚ ਬਣਾਇਆ ਜਾਏਗਾ। ਇਹ ਪਿੰਡ ਦੀ ਸਿੰਘ ਸਭਾ, ਦੋ ਤਿੰਨ ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਚੁੱਕਿਆ ਸੀ। ਉਹ ਕੱਲ੍ਹ ਤੋਂ ਲੈ ਕੇ ਅੱਜ ਦੋ ਕੁ ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ, ਵੱਧਦੀ ਘਟਦੀ ਪੰਜ ਲੱਖ, ਪੰਜਾਹ ਲੱਖ, ਇਕਵੰਜਾ, ਸੱਠ, ਪੈਂਹਠ ਕਰੋੜ ਤੇ ਜਾ ਕੇ ਇਹ ਫਿਰ ਦੋ ਕਰੋੜ ਤੇ ਖਤਮ ਹੋਈ ਆ। ਪਰ ਫਿਰ ਵੀ ਫਾਈਨਲ ਨਹੀਂ ਹੋਇਆ। ਕੱਲ੍ਹ ਦਸ ਵਜੇ ਤੱਕ ਟਾਈਮ ਆ ਵੀ ਜੇ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾ ਲਾਉਣਾ ਚਾਹੁੰਦਾ, ਜਾਂ ਜਿਹੜੇ ਵੀ ਸਾਰੇ ਪਿੰਡ ਦਾ ਹਾਜ਼ਰੀ ਵਿੱਚ ਇਹ ਕੰਮ ਹੋਏਗਾ। ਹੁਣ ਇਹ ਨਹੀਂ ਵੀ ਅੱਧੇ ਬੰਦੇ ਕਾਗਜ਼ ਦਾਖਲ ਕਰਾਉਣ ਚੱਲ ਜਾਣ ਜਾਂ ਕੁਛ ਆ, ਜਿੰਨਾ ਚਿਰ ਸਾਰਾ ਪਿੰਡ ਨਹੀਂ ਇਕੱਠਾ ਹੋਏਗਾ ਕੱਲ੍ਹ ਦੇ ਦਸ ਵਜੇ ਤੱਕ, ਓਨਾ ਚਿਰ ਫਾਈਨਲ ਨਹੀਂ ਹੋਏਗੀ। ਸਾਰੇ ਲੋਕਾਂ ਨੇ ਇਹੀ ਉਪਰਾਲਾ ਕੀਤਾ ਵੀ ਪਿੰਡ ਨੂੰ ਜਿਹੜਾ ਸਰਪੰਚ ਸਭ ਤੋਂ ਵੱਧ ਕੁਛ ਕਰ ਸਕਦਾ ਉਹੀ ਇਹਦੇ ਯੋਗ ਹੋਏਗਾ, ਕਿਉਂਕਿ ਦੂਜੇ ਨੂੰ ਤਾਂ ਚੁੱਲ੍ਹਾ ਟੈਕਸ ਦੀ ਰਸੀਦ ਵੀ ਨਹੀਂ ਮਿਲਦੀ। ਤੇ ਇਸ ਕਰਕੇ ਸਰਪੰਚੀ ਸਾਰਿਆਂ ਦੇ ਵੱਸ ਦੀ ਗੱਲ ਨਹੀਂ ਗੀ ਹੈਗੀ ਕਾਗਜ਼ ਭਰਨਾ। ਉਹ ਤੇ ਫਿਰ ਉਹੀ ਹੈ ਨਾ ਵੀ ਜਿਹੜਾ ਪੰਜਾਬ ਸਰਕਾਰ ਉਹੀ ਪਿੰਡ ਸਰਕਾਰ।
ਹੁਣ ਦੇਖਣਾ ਇਹ ਹੋਵੇਗਾ ਕਿ ਅੱਜ ਕੋਈ ਦੋ ਕਰੋੜ ਤੋਂ ਵੱਧ ਬੋਲੀ ਲਗਾਉਂਦਾ ਹੈ ਜਾਂ ਨਹੀਂ। ਜੇਕਰ ਕਿਸੇ ਨੇ ਵੀ ਬੋਲੀ ਨਹੀਂ ਵਧਾਈ ਤਾਂ ਫਿਰ ਆਤਮਾ ਸਿੰਘ ਦੀ ਬੋਲੀ ਆਖਰੀ ਬੋਲੀ ਮੰਨੀ ਜਾਵੇਗੀ।
ਸਵੇਰ ਤੋਂ ਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸਰਪੰਚੀ ਹਾਸਲ ਕਰਨ ਦੇ ਲਈ ਦੋ ਕਰੋੜ ਦੀ ਬੋਲੀ ਲਗਾਈ ਜਾ ਰਹੀ ਹੈ। ਇਸ ਨੂੰ ਲੈ ਕੇ ਕਾਂਗਰਸ ਵਿਧਾਇਕ ਪ੍ਰਗਟ ਸਿੰਘ ਦਾ ਬਿਆਨ ਸਾਹਮਣੇ ਆਇਆ। ਪ੍ਰਗਟ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪੰਚਾਇਤੀ ਚੋਣਾਂ ਦੇ ਦੌਰਾਨ ਬੋਲੀ ਦੇ ਮੁੱਦੇ ਨੂੰ ਲੈ ਕੇ ਡਰਾਮੇਬਾਜ਼ੀ ਕਰਨਾ ਚੰਗੀ ਗੱਲ ਨਹੀਂ।
ਜਿੱਥੇ ਪੰਜਾਬ ਵਿੱਚ ਇਸ ਵੇਲੇ ਪੰਚਾਇਤੀ ਚੋਣਾਂ ਕਰਕੇ ਹਰ ਪਿੰਡ ਵਿੱਚ ਸਿਆਸੀ ਮਾਹੌਲ ਗਰਮਾਇਆ ਹੋਇਆ ਹੈ, ਉੱਥੇ ਹੀ ਡੇਰਾ ਬਾਬਾ ਨਾਨਕ ਇਲਾਕੇ ਦਾ ਇਹ ਪਿੰਡ ਹਰਦਵਾਲ ਕਲਾਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿੱਥੇ ਇਸ ਵਾਰ ਚਰਚਾ ਸਰਬਸੰਮਤੀ ਦੀ ਨਹੀਂ ਸਗੋਂ ਪਿੰਡ ਦੀ ਸਰਪੰਚੀ ਲਈ ਆਏ ਦੋ ਕਰੋੜ ਦੇ ਆਫਰ ਦੀ ਹੈ। ਇਸ ਮਾਮਲੇ ਤੇ ਬੋਲਦਿਆਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਦਾ ਵੱਡਾ ਬਿਆਨ ਵੀ ਸਾਹਮਣੇ ਆਇਆ ਹੈ, ਜਿਸ 'ਚ ਉਹਨਾਂ ਵੱਡੇ ਸਵਾਲ ਖੜ੍ਹੇ ਕਰਦਿਆਂ ਕਿਹਾ ਹੈ ਕਿ ਇਹ ਇੱਕ ਓਪਨ ਕਾਰਪੋਰੇਸ਼ਨ ਹੈ, ਇਸ ਲੀਡਰ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ ਹੈ। ਇਸ ਦੌਰਾਨ ਉਹਨਾਂ ਕਿਹਾ ਕਿ ਦੇਸ਼ 'ਚ ਬੋਲੀਆਂ ਲਗਾਉਣ ਦਾ ਰਿਵਾਜ਼ ਨਹੀਂ ਹੈ, ਇਹ ਕੋਈ ਮੰਡੀ ਨਹੀਂ ਹੈ ਜਿੱਥੇ ਤੁਸੀਂ ਬੋਲੀਆਂ ਲਗਾ ਰਹੇ ਹੋ। ਉਹਨਾਂ ਕਿਹਾ ਵਿਜੀਲੈਂਸ ਨੂੰ ਉਹ ਕਹਿਣਾ ਚਾਹੁੰਦੇ ਨੇ ਕਿ ਹੋਰ ਅਧਿਕਾਰੀਆਂ ਨੂੰ ਰਿਸ਼ਵਤ ਲੈਣ ਲਈ ਜੋ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਜੋ ਓਪਨ ਦੋ ਕਰੋੜ ਰੁਪਏ ਆਫਰ ਕਰ ਰਿਹਾ ਹੈ, ਉਸ ਤੇ ਐਕਸ਼ਨ ਕਿਉਂ ਨਹੀਂ ਲਿਆ ਗਿਆ, ਕਿਉਂਕਿ ਇਹ ਸਿੱਧੇ ਤੌਰ ਤੇ ਓਪਨ ਕਾਰਪੋਰੇਸ਼ਨ ਹੈ।
ਮੇਰਾ ਖਿਆਲ ਉਸ ਲੀਡਰ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਇਹ ਓਪਨ ਕਰਪਸ਼ਨ ਹੈ, ਇਹ ਓਪਨ ਕਰਪਸ਼ਨ ਹੈ। ਹਿੰਦੁਸਤਾਨ ਦੇ ਵਿੱਚ ਕੋਈ ਬੋਲੀਆਂ ਹੋਣ ਦਾ ਰਿਵਾਜ ਨਹੀਂ। ਇਹ ਕੋਈ ਬੱਕਰ ਮੰਡੀ ਨਹੀਂ ਜਿੱਥੇ ਤੁਸੀਂ ਬੋਲੀ ਕਰ ਰਹੇ ਹੋ।
ਕਹਿੰਦੇ ਮੈਂ ਵਿਕਾਸ ਵਾਸਤੇ ਪੈਸੇ ਦੇ ਰਿਹਾ ਜੀ,
ਵਿਕਾਸ ਵਾਸਤੇ ਪੈਸੇ। ਕਿਹੜਾ ਵਿਕਾਸ ਵਾਸਤੇ ਪੈਸੇ ਦੇਗਾ ਜੀ?
ਪਿੰਡ ਦੇ ਵਿਕਾਸ ਦੋ ਕਰੋੜ ਦੇ ਰਹੇ ਆ ਜੀ ਪਿੰਡ 'ਚ।
ਨਹੀਂ ਤੇ ਸਰਪੰਚ ਕਿਉਂ ਬਣਾਉਣਾ?
ਓਪਨ ਦੇ ਰਹੇ, ਓਪਨ ਵੀਡੀਓ ਚੱਲ ਰਹੀ ਹੈ ਜੀ ਇਹਦੀ।
ਨਹੀਂ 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 ਤੇ ਤੁਸੀਂ ਪੰਚਾਇਤ ਦੀ ਇਲੈਕਸ਼ਨ ਕਰਾਓ, ਇਲੈਕਸ਼ਨ ਕਰਾਓ, ਫੇਰ ਦੇ ਦੇ ਹਾਂ ਉੱਥੇ ਓਪਨ ਜੀ। ਤੋ ਇਹ ਗੱਲ ਹੈ ਕਿ ਬੜੇ ਮਾੜੀ ਗੱਲ ਹੈ। ਮੈਂ ਵਿਜੀਲੈਂਸ ਨੂੰ ਇਹ ਕਹਿਣਾ ਚਾਹੁੰਦਾ, ਬਾਕੀ ਤਾਂ ਐਵੇਂ ਪਟਵਾਰੀਆਂ ਨੂੰ, ਛੋਟੇ ਛੋਟੇ ਬੰਦਿਆਂ ਨੂੰ ਪੰਜ ਪੰਜ ਹਜ਼ਾਰ ਦੀ ਰਿਸ਼ਵਤ ਚ ਫੜ ਰਹੇ ਹੋ, ਜਿਹੜਾ ਓਪਨ ਦੋ ਕਰੋੜ ਰੁਪਇਆ ਅੱਜ ਆਫਰ ਕਰ ਰਿਹਾ, ਕੀ ਉਹਦੇ ਤੇ ਕੋਈ ਐਡਮਿਨਿਸਟ੍ਰੇਟਿਵ ਐਕਸ਼ਨ ਨਹੀਂ ਬਣਦਾ ਇਸ ਇਸ ਸਰਕਾਰ ਦਾ?
ਬਿਲਕੁਲ ਬਕਾਇਦਾ ਤੌਰ ਅੰਨ੍ਹੀ ਤੇ ਬੋਲੀ ਸਰਕਾਰ। ਇਹਨਾਂ ਨੂੰ ਇਹ ਨਹੀਂ ਪਤਾ ਕਿ ਕਰਨਾ ਕੰਮ ਕਰਨਾ ਕਿਸ ਤਰ੍ਹਾਂ। ਤਾਂ ਵੇਖੋ ਕਿੰਨੀ ਵੱਡੀ ਤਾਦਾਦ ਦੇ ਵਿੱਚ ਅੱਜ ਲੋਕ ਆਪਣਾ ਜਮਹੂਰੀ ਹੱਕ ਲੈਣ ਵਾਸਤੇ, ਹੋਰ ਕੋਈ ਕੰਮ ਵਾਸਤੇ ਨਹੀਂ, ਜਮਹੂਰੀ ਹੱਕ ਲੈਣ ਵਾਸਤੇ। ਮੈਂ ਨਹੀਂ ਅਜੇ ਤੱਕ ਵੇਖਿਆ ਪਝੱਤਰ ਸਾਲਾਂ 'ਚ ਕਦੀ ਇਹ ਹਾਲ ਹੋਇਆ ਹੋਏ ਕਿ ਲੋਕ ਇਲੈਕਸ਼ਨਾਂ ਲੜਨਾ ਚਾਹੁੰਦੇ ਹੋਣ, ਇਹ ਲੜਨ ਦੀ ਇਜਾਜ਼ਤ ਨਾ ਦੇ।
ਦੱਸ ਦਈਏ ਕਿ ਪਿੰਡ ਡੇਰਾ ਬਾਬਾ ਨਾਨਕ ਇਲਾਕੇ ਦਾ ਇਹ ਪਿੰਡ ਹਰਦੋਆਲ ਕਲਾਂ ਦੇ ਸਾਬਕਾ ਸਰਪੰਚ ਜਸਵਿੰਦਰ ਸਿੰਘ ਬਿੱਲਾ ਅਤੇ ਆਤਮਾ ਸਿੰਘ ਨੇ ਸਰਪੰਚੀ ਹਾਸਲ ਕਰਨ ਲਈ ਦੋ ਕਰੋੜ ਰੁਪਏ ਦੀ ਬੋਲੀ ਲਗਾਈ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਦੇਖਣਾ ਹੁਣ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਹੁਣ ਵਿਜੀਲੈਂਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਚੰਡੀਗੜ੍ਹ ਵਿੱਚ ਪੰਜਾਬ ਦੀ ਹੋਈ ਮੀਟਿੰਗ ਵਿੱਚ ਭਾਜਪਾ ਪ੍ਰਧਾਨ ਸੁਨੀਲ Jakhar ਦੇ ਸ਼ਾਮਲ ਨਾ ਹੋਣ ਤੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਅਤੇ ਪੰਜਾਬ ਦੇ ਇੰਚਾਰਜ ਵਿਜੇ ਰੂਪਾਨੀ ਦਾ ਵੱਡਾ ਬਿਆਨ ਸਾਹਮਣੇ ਆਇਆ, ਜਿਸ ਵਿੱਚ ਉਹਨਾਂ ਸਾਫ਼ ਕਰ ਦਿੱਤਾ ਕਿ ਸੁਨੀਲ Jakhar ਨੇ ਹਾਲੇ ਕੋਈ ਵੀ ਅਸਤੀਫਾ ਨਹੀਂ ਦਿੱਤਾ, ਬਲਕਿ ਉਹ ਆਪਣੇ ਨਿੱਜੀ ਕੰਮਾਂ ਕਰਕੇ ਦਿੱਲੀ ਦੇ ਵਿੱਚ ਨੇ।
ਬੀਤੇ ਕੁਝ ਦਿਨਾਂ ਤੋਂ ਪੰਜਾਬ ਭਾਜਪਾ ਪ੍ਰਧਾਨ ਸੁਨੀਲ Jakhar ਵੱਲੋਂ ਅਸਤੀਫਾ ਦਿੱਤੇ ਜਾਣ ਦੀਆਂ ਚਰਚਾਵਾਂ ਚੱਲ ਰਹੀਆਂ ਹਨ। ਹਾਲਾਂਕਿ ਉਹਨਾਂ ਨੇ ਆਪ ਤਾਂ ਇਸ ਬਾਰੇ ਕੋਈ ਬਿਆਨ ਨਹੀਂ ਦਿੱਤਾ, ਪਰ ਭਾਜਪਾ ਦੇ ਆਗੂਆਂ ਵੱਲੋਂ ਲਗਾਤਾਰ ਇਸ ਖਬਰ ਦਾ ਖੰਡਨ ਕੀਤਾ ਜਾ ਰਿਹਾ ਹੈ। ਇਸ ਵਿਚਾਲੇ ਅੱਜ ਪੰਜਾਬ ਭਾਜਪਾ ਅਹਿਮ ਮੀਟਿੰਗ ਚੰਡੀਗੜ੍ਹ ਵਿਖੇ ਬੁਲਾਈ ਗਈ ਹੈ, ਜਿਸ ਵਿੱਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਅਤੇ ਪੰਜਾਬ ਦੇ ਇੰਚਾਰਜ ਵਿਜੇ ਰੂਪਾਣੀ ਉਚੇਚੇ ਤੌਰ ਤੇ ਪਹੁੰਚੇ ਹਨ। ਪਰ ਸੁਨੀਲ Jakhar ਇਸ ਮੀਟਿੰਗ ਦੇ ਵਿੱਚ ਸ਼ਾਮਿਲ ਨਾ ਹੋਣ ਤੇ ਵਿਜੇ ਰੂਪਾਣੀ ਨੇ ਕਿਹਾ ਕਿ ਸੁਨੀਲ Jakhar ਇਸ ਵੇਲੇ ਨਿੱਜੀ ਕੰਮ ਲਈ ਦਿੱਲੀ ਵਿੱਚ ਮੌਜੂਦ ਹਨ ਅਤੇ ਉਹ ਇਸ ਮੀਟਿੰਗ ਵਿੱਚ ਹਿੱਸਾ ਨਹੀਂ ਲੈ ਪਾਏ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਸਾਫ਼ ਕਰ ਦਿੱਤਾ ਹੈ ਕਿ ਸੁਨੀਲ Jakhar ਨੇ ਕੋਈ ਅਸਤੀਫਾ ਨਹੀਂ ਦਿੱਤਾ। ਉਹਨਾਂ ਕਿਹਾ ਕਿ ਅਜੇ ਤੱਕ ਸੁਨੀਲ Jakhar ਹੀ ਸਾਡੇ ਸੂਬੇ ਦੇ ਪ੍ਰਧਾਨ ਹਨ ਅਤੇ ਅਸੀਂ ਸਾਰੇ ਹੀ ਉਹਨਾਂ ਦੀ ਅਗਵਾਈ ਵਿੱਚ ਕੰਮ ਕਰ ਰਹੇ ਹਾਂ। ਉਹਨਾਂ ਦੇ ਅਸਤੀਫੇ ਦੀਆਂ ਖਬਰਾਂ ਮਹਿਜ਼ ਅਫਵਾਹਾਂ ਹਨ।
देखिए, इस्तीफा कोई पार्टी को दिया नहीं है, पार्टी को मिला भी नहीं है। और मैं मानता हूं कि ये समाचार जो चल रहा है वो एक अफवाह है, इसमें कोई सवाल नहीं है। लेकिन Jakhar साहब साहब अपने निजी काम के लिए दिल्ली गए हैं, इसलिए इस मीटिंग में नहीं आए। नहीं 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 Jakhar साहब Jakhar साहब ने कोई इस्तीफा दिया नहीं है और ये अफवाहें है और निजी काम के लिए वो दिल्ली गए, इसलिए वो आज मीटिंग में नहीं है। अध्यक्ष है, उनके ही नेतृत्व में हम पार्टी पंजाब में चला रही है। नहीं नहीं, देखिए, आम आदमी पार्टी की सरकार ने कोई वादा निभाया नहीं है, लोग परेशान हैं और जो जो परिस्थिति में उन्होंने जो काम किया है उससे पंजाब की हालत बिगड़ी हुई है। वही मुद्दा को लेकर हम चुनाव में जाएंगे। सेंट्रल के लोग इस बारे में काफ़ी गंभीरता से ये प्रश्न को लिया है। बीस तारीख को प्रहलाद जोशी जी हमारे जो मंत्री है, उनसे राइस मिल वाले और हमारे बाकी पार्टी के लोग मिले थे और सेंट्रल उनकी चिंता कर रही है।
ਜਿੱਥੇ ਵਿਜੇ ਰੂਪਾਣੀ ਵੱਲੋਂ ਸੁਨੀਲ Jakhar ਦੇ ਤਿੰਨ ਚਾਰ ਦਿਨ ਬਾਅਦ ਵਾਪਸ ਆਉਣ ਦੀ ਗੱਲ ਆਖੀ ਗਈ ਹੈ, ਉੱਥੇ ਹੀ ਇਹ ਦੇਖਣਾ ਹੋਵੇਗਾ ਕਿ ਇਹ ਦਾਅਵਾ ਕਿੰਨਾ ਕੁ ਸੱਚਾ ਸਾਬਿਤ ਹੁੰਦਾ ਹੈ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਚੋਣ ਪ੍ਰਚਾਰ ਕਰਨ ਦੇ ਲਈ ਕਾਂਗਰਸ ਲੀਡਰ ਰਾਜਾ ਵੜਿੰਗ ਅੱਜ ਹਰਿਆਣਾ ਦੇ ਸਿਰਸਾ ਪਹੁੰਚੇ, ਜਿੱਥੇ ਉਹਨਾਂ ਨੇ ਆਪਣੀ ਪਾਰਟੀ ਨੂੰ ਸਮਰਥਨ ਦੇਣ ਦੇ ਲਈ ਲੋਕਾਂ ਨੂੰ ਅਪੀਲ ਕੀਤੀ ਅਤੇ ਦੂਜੇ ਪਾਸੇ ਅਕਾਲੀ ਦਲ ਅਤੇ BJP ਲੀਡਰਾਂ ਨੂੰ ਵੀ ਆੜੇ ਹੱਥੀਂ ਲਿਆ।
ਚੋਣ ਪ੍ਰਚਾਰ ਲਈ ਕਾਂਗਰਸ ਲੀਡਰ ਰਾਜਾ ਵੜਿੰਗ ਹਰਿਆਣਾ ਦੇ ਸਿਰਸਾ ਪਹੁੰਚੇ ਨੇ, ਜਿੱਥੇ ਉਹਨਾਂ ਨੇ ਲੋਕਾਂ ਨੂੰ ਗੋਕੁਲ ਸੇਤੀਆ ਦੇ ਹੱਕ 'ਚ ਵੋਟਾਂ ਪਾਉਣ ਦੀ ਗੱਲ ਆਖੀ ਹੈ। ਪ੍ਰਚਾਰ ਦੌਰਾਨ ਉਹਨਾਂ ਨੇ ਕਿਹਾ ਹੈ ਕਿ ਇਸ ਵਾਰ ਕਾਂਗਰਸ ਸੱਤਰ ਸੀਟਾਂ ਪਾਰ ਕਰੇਗੀ। ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਤੁਸੀਂ ਹੋਰ ਮਜ਼ਬੂਤ ਦੇਖ ਸਕਦੇ ਹੋ। ਤਾਂ ਇੱਥੇ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਇਸ ਵਾਰ ਤੁਹਾਨੂੰ ਦਿਮਾਗ ਤੋਂ ਕੰਮ ਲੈਣਾ ਪਵੇਗਾ। ਜੇਕਰ ਬੱਚਿਆਂ ਨੂੰ ਨੌਕਰੀ ਦਿਵਾਉਣਾ ਹੈ ਤਾਂ ਸੋਚ ਸਮਝ ਕੇ ਫੈਸਲਾ ਲਿਓ। ਦੂਜੇ ਪਾਸੇ ਉਹਨਾਂ ਨੇ ਅਕਾਲੀ ਅਤੇ BJP ਲੀਡਰਾਂ ਨੂੰ ਵੀ ਆੜੇ ਹੱਥੀਂ ਲਿਆ। ਉਹਨਾਂ ਕਿਹਾ ਹੈ ਕਿ ਲੀਡਰ ਤੁਹਾਡਾ ਪੈਸਾ ਲੁੱਟ ਰਹੇ ਨੇ, ਇਹਨਾਂ ਨੂੰ ਵੋਟ ਨਹੀਂ ਜਾਣੀ ਚਾਹੀਦੀ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਇਹ ਲੀਡਰ ਲੋਕਾਂ ਦਾ ਜ਼ਮੀਰ ਪੈਸਿਆਂ ਦੇ ਨਾਲ ਨਹੀਂ ਖਰੀਦ ਸਕਦੇ। ਅਜਿਹੇ ਲੀਡਰ ਤੁਹਾਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਪਰ ਅਜਿਹੇ ਲੀਡਰਾਂ ਤੋਂ ਡਰਨ ਦੀ ਗੱਲ ਨਹੀਂ ਹੈ।
ਹਾਲਾਤ ਬੜੇ ਚੰਗੇ ਨੇ। ਹਾਲਾਤ ਇਹ ਨੇ ਕਿ ਹੋ ਸਕਦਾ ਕਾਂਗਰਸ ਇਸ ਵਾਰੀ ਸੱਤਰ ਸੀਟਾਂ ਵੀ ਪਾਰ ਹੋ ਜਾਏ, ਪਤਾ ਨਹੀਂ ਹੈ। ਮੈਂ ਕੋਈ ਪੁੱਛਾਂ ਦੇਣ ਵਾਲਾ ਬਾਬਾ ਤਾਂ ਨਹੀਂ ਹੈ, ਪਰ ਇਹੋ ਜਿਹੇ ਹਾਲਾਤ ਬਣੇ ਹੋਏ ਹੈ ਔਰ ਇਹਨਾਂ ਹਾਲਾਤਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਉਮੀਦਵਾਰ ਸਰਸੇ ਦਾ ਜਿੱਤਣਾ ਬੜਾ ਜ਼ਰੂਰੀ ਹੈ, ਕਿਉਂਕਿ ਅਗਰ ਕਾਂਗਰਸ ਪਾਰਟੀ ਦਾ ਰਾਜ ਆਵੇ ਔਰ ਸਰਸੇ ਚ ਉਮੀਦਵਾਰ ਕਾਂਗਰਸ ਦਾ ਨਾ ਹੋਵੇ, ਆ ਜਿਹੜੇ ਮਾਈਨਰ ਮੁਈਨਰਾਂ ਦੇ ਕੰਮ ਹੈ ਜਾਂ ਹੋਰ ਕੰਮ ਹੈ, ਇਹ ਕਿਸੇ ਨੇ ਕਰਾ ਨਹੀਂ ਸਕਣੇ। ਆਪਾਂ ਨੂੰ ਸਾਰਿਆਂ ਨੂੰ ਦਿਮਾਗ ਨਾਲ ਸੋਚਣਾ ਚਾਹੀਦਾ। ਅਸੀਂ ਦਿਲ ਤੋਂ ਕੰਮ ਲੈਨੇ, ਜਿਹੜਾ ਕੱਲਾ ਦਿਲ ਤੋਂ ਕੰਮ ਲੈਣਾ ਹੈ, ਦਿਲ ਤੋਂ ਕੰਮ ਲੈਣ ਵਾਲੇ ਲੋਕ ਮਾੜੇ ਨਹੀਂ ਹੁੰਦੇ।
ਲੇਕਿਨ ਦਿਲ ਤੋਂ ਕੰਮ ਲੈਣਾ ਨਹੀਂ ਹੈ ਇਕੱਲਾ, ਦਿਮਾਗ ਤੋਂ ਵੀ ਕੰਮ ਲੈਣਾ ਹੈ। ਅੱਜ ਦਿਮਾਗ ਤੇ ਦਿਲ ਇਹ ਕਹਿੰਦਾ ਕਿ ਜੇ ਬੱਚਿਆਂ ਨੂੰ ਨੌਕਰੀ ਲਵਾਉਣਾ ਚਾਹੁੰਦੇ ਹੋ, ਜੇ ਮਾਈਨਰ ਪੁਲੀਆਂ, ਕੱਸੀਆਂ, ਖਾਲੇ, ਨਾਲੇ, ਸੜਕਾਂ, ਸਕੂਲ, ਹਸਪਤਾਲ, ਤਾਂ ਰਾਜ ਵਾਲੇ ਦਾ ਜੇ ਐਮਐਲਏ ਹੋਊਗਾ ਤਾਂ ਉਹ ਇਹ ਸਾਰੇ ਕੰਮ ਕਰਾ ਸਕਦਾ ਹੈ। ਕਈ ਵਾਰੀ ਭਾਵਕ ਹੋ ਕੇ ਬੰਦਾ ਮੈਂ ਉਹਦੇ ਨਾਲ ਹੈ, ਮੈਂ ਉਹਦੇ ਨਾਲ ਹੈ, ਉਹਦੇ ਨਾਲ ਗੱਲ ਬਣਦੀ ਨਹੀਂ ਹੈ। ਤੁਸੀਂ ਮੈਨੂੰ ਦੱਸ ਦਿਓ ਵੀ ਚਾਬੀ ਵਾਲੇ ਦੀ, ਝਾੜੂ ਵਾਲੇ ਦੀ, ਜਹਾਜ਼ ਵਾਲੇ ਦੀ, ਐਨਕ ਵਾਲੇ ਦੀ ਸਰਕਾਰ ਬਣ ਸਕਦੀ ਹੈ? ਤੇ ਜੇ ਨਹੀਂ ਬਣ ਸਕਦੀ ਤਾਂ ਜਿਨ੍ਹਾਂ ਲੋਕਾਂ ਨੇ ਇਹਨਾਂ ਦੇ ਝੰਡੇ ਲਾਏ ਆ, ਉਹਨਾਂ ਨੂੰ ਵੀ ਇਹ ਗੱਲ ਸਮਝਾਓ।
ਜਿੱਥੇ ਰਾਜਾ ਵੜਿੰਗ ਵੱਲੋਂ ਕਾਂਗਰਸ ਦੀ ਜਿੱਤ ਦੀ ਗੱਲ ਆਖੀ ਜਾ ਰਹੀ ਹੈ, ਉੱਥੇ ਹੀ ਹੁਣ ਇਹ ਦੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਹਰਿਆਣਾ ਦੇ ਵਿੱਚ ਬਾਜ਼ੀ ਮਾਰਦੀ ਹੈ।
ਆਮ ਆਦਮੀ ਪਾਰਟੀ ਦੇ ਲੀਡਰ ਰਾਘਵ ਚੱਢਾ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਪ੍ਰਚਾਰ ਕਰਨ ਲਈ ਪਹੁੰਚੇ, ਜਿੱਥੇ ਉਹਨਾਂ ਨੇ ਆਪਣੀ ਪਾਰਟੀ ਦੇ ਵੱਲੋਂ ਹਰਿਆਣਾ ਨੂੰ ਪੰਜ ਗਰੰਟੀਆਂ ਦੇਣ ਦੀ ਗੱਲ ਆਖੀ ਅਤੇ ਦੂਜੇ ਪਾਸੇ ਇਸ ਮੌਕੇ ਉਹਨਾਂ ਨੇ BJP ਲੀਡਰਾਂ ਤੇ ਨਿਸ਼ਾਨੇ ਵੀ ਬੰਨੇ।
ਆਮ ਆਦਮੀ ਪਾਰਟੀ ਦੇ ਲੀਡਰ ਰਾਘਵ ਚੱਢਾ ਹਰਿਆਣਾ ਦੇ ਨਾਰਨੌਲ 'ਚ ਪਹੁੰਚੇ ਨੇ, ਜਿੱਥੇ ਉਹਨਾਂ ਹਰਿਆਣਾ ਵਾਸੀਆਂ ਨੂੰ ਆਮ ਆਦਮੀ ਪਾਰਟੀ ਚੁਣਨ ਲਈ ਵੀ ਅਪੀਲ ਕੀਤੀ ਹੈ ਅਤੇ ਇਸ ਦੇ ਨਾਲ ਹੀ ਹਰਿਆਣਾ ਵਾਸੀਆਂ ਨੂੰ ਆਮ ਆਦਮੀ ਪਾਰਟੀ ਵੱਲੋਂ ਪੰਜ ਗਰੰਟੀਆਂ ਦੇਣ ਦਾ ਭਰੋਸਾ ਵੀ ਦਿਵਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵਿੱਚ ਪਹਿਲੀ ਗਰੰਟੀ ਮੁਫਤ ਬਿਜਲੀ, ਦੂਜੀ ਗਰੰਟੀ ਹਰਿਆਣਾ ਦੇ ਲੋਕਾਂ ਨੂੰ ਮੁਫਤ ਇਲਾਜ ਦੇਣ ਦੀ ਅਤੇ ਤੀਜੀ ਗਰੰਟੀ ਮੁਫਤ ਪੜ੍ਹਾਈ ਦੀ ਹੈ। ਇਸ ਤੋਂ ਇਲਾਵਾ ਰਾਘਵ ਚੱਢਾ ਨੇ ਹਰਿਆਣਾ ਦੇ ਵਿੱਚ ਸਭ ਤੋਂ ਜ਼ਿਆਦਾ ਬੇਰੁਜ਼ਗਾਰੀ ਦੀ ਵੀ ਗੱਲ ਆਖੀ ਹੈ। ਉਹਨਾਂ ਕਿਹਾ ਹੈ ਕਿ ਸਾਡਾ ਹਰਿਆਣਾ ਸੂਬਾ ਅੱਜ ਇੰਨਾ ਪਿੱਛੇ ਰਹਿ ਚੁੱਕਿਆ ਹੈ ਕਿ ਹਰਿਆਣਾ ਦੇ ਵਿੱਚ ਸਭ ਤੋਂ ਵੱਧ ਬੇਰੁਜ਼ਗਾਰੀ ਦੇਖਣ ਨੂੰ ਮਿਲਦੀ ਹੈ। ਇਹਨਾਂ ਗਰੰਟੀਆਂ ਤੋਂ ਇਲਾਵਾ ਉਹਨਾਂ ਨੇ BJP ਲੀਡਰਾਂ ਤੇ ਵੀ ਤੰਜ ਕਸੇ ਨੇ। ਉਹਨਾਂ ਕਿਹਾ ਹੈ ਕਿ BJP ਲੀਡਰਾਂ ਦੀ ਹਾਲਤ ਇਸ ਵੇਲੇ ਫਲਾਪ ਫਿਲਮਾਂ ਦੀ ਤਰ੍ਹਾਂ ਹੋ ਚੁੱਕੀ ਹੈ।
ये सरकार की चाबी केजरीवाल जी के या आम आदमी पार्टी के हाथ में आ गई तो मैं आपको विश्वास दिलाता हूं कि पांच गारंटियां आम आदमी पार्टी की हरियाणा की जनता के लिए जो पांच गारंटियां हैं, वो पांचों की पांचों गारंटियां पूरी करवाने का काम आपका बेटा केजरीवाल करेगा। जिसमें पहली गारंटी है मुफ्त बिजली। हरियाणा में पावर कट लगने बंद हो जाएंगे और चौबीस घंटे मुफ्त बिजली हरियाणा के एक एक परिवार को मिलेगी। दूसरी गारंटी, हरियाणा के सभी लोगों को मुफ्त और विश्व स्तरीय दवा दवाई इलाज मिलेगा, दवा दवाई इलाज।
तीसरी चीज, विश्व स्तरीय और बेहतरीन और उसके साथ साथ बिल्कुल फ्री एजुकेशन, शिक्षा आपके बच्चों के लिए, मेरे हरियाणा के युवाओं के लिए। वहां बहुत सारी माताएं बैठी हैं, बहनें बैठी हैं। केजरीवाल की चौथी गारंटी आपके लिए है और वो है कि हरियाणा की हर महिला को हर महीने एक हजार रुपए उसके बैंक खाते में डालकर आर्थिक सहायता देने का काम। जब आपके पास हजार रुपए हर महीने के लिए आएगा तो आपको आर्थिक तौर पे आजादी देने का काम आम आदमी पार्टी करेगी, आम आदमी पार्टी की सरकार करेगी। और केजरीवाल की पांचवी गारंटी, हरियाणा के एक एक युवा को रोजगार देने की। झाड़ू का बटन दबाकर केजरीवाल जी को जिताओ। जैसे मिर्ची सुनने वाले ऑलवेज खुश रहते हैं, केजरीवाल चुनने वाले भी ऑलवेज खुश रहेंगे, मेरा वादा है आपको।
ਦੱਸ ਦਈਏ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਹਰ ਪਾਸੇ ਸਰਗਰਮੀ ਵੱਧਦੀ ਜਾ ਰਹੀ ਹੈ, ਉੱਥੇ ਹੀ ਹਰ ਲੀਡਰ ਵੱਲੋਂ ਨਵੇਂ-ਨਵੇਂ ਵਾਅਦੇ ਵੀ ਕੀਤੇ ਜਾ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਹ ਵੇਖਣਾ ਹੋਵੇਗਾ ਕਿ ਇਹ ਵਾਅਦੇ ਕਿੰਨੇ ਕੁ ਪੂਰੇ ਹੋਣਗੇ।
ਅੱਜ ਦੇ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਕੱਲ ਮੁੜ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ। ਬੀਬੀ ਜਗੀਰ ਕੌਰ ਮਾਮਲੇ ਤੇ ਗੁਰਚਰਨ ਗਰੇਵਾਲ ਦਾ ਵੱਡਾ ਬਿਆਨ ਆਇਆ ਸਾਹਮਣੇ, ਵਡਾਲਾ ਦੇ ਦਿੱਤੇ ਬਿਆਨ ਤੇ ਵੀ ਕੀਤੀ ਟਿੱਪਣੀ। ਆਪ ਲੀਡਰ ਦੀ ਵਾਇਰਲ ਹੋ ਰਹੀ ਹੈ ਵੀਡੀਓ, ਪੰਚਾਇਤੀ ਚੋਣਾਂ ਦੇ ਦੌਰਾਨ ਆਪ ਲਈ ਛਿੜਿਆ ਨਵਾਂ ਪੰਗਾ। ਧਮਕੀਆਂ ਦੇਣ ਵਾਲੀ ਅਮੋਲਕ ਦੀ ਵਾਇਰਲ ਵੀਡੀਓ ਤੇ ਸਿਆਸੀ ਤੰਜ, ਕਾਂਗਰਸ ਅਤੇ ਅਕਾਲੀ ਦਲ ਨੇ ਖੜੇ ਕੀਤੇ ਵੱਡੇ ਸਵਾਲ। ਭਾਜਪਾ ਆਗੂ ਨੇ ਸਰਪੰਚ ਬਣਨ ਦੇ ਲਈ ਲਗਾਈ ਦੋ ਕਰੋੜ ਦੀ ਬੋਲੀ, ਮਾਮਲਾ ਭਖਿਆ, ਸਿਆਸਤਦਾਨਾਂ ਨੇ ਦਿੱਤਾ ਆਪਣਾ ਆਪਣਾ ਪ੍ਰਤੀਕਰਮ।